ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਿਓ ਜੀ, ਪਾ ਤੇ ਆਪਾਂ ਨੇ ਚਾਲੇ, ਕਰਤੇ ਦੋਏ ਟਰੈਕਟਰ ਸਟਾਰਟ। ਸਵੇਰ ਕੇ 2:30 ਵੱਜ ਗਏ। ਚਲਾਂ ਜੀ, ਮਿਲਦੇ ਆਂ ਅੱਗੇ ਵੀਡੀਓ ਮਾ, ਬਣੇ ਰਹੋ ਜੀ ਆਪਣੀ ਵੀਡੀਓ ਗੈਲ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਚੈਨਲ ਮਾ। ਠੀਕ ਹੈ ਜੀ, ਆਨੇ ਆ ਚਾਲੇ ਸਲਾਣੇ ਮਿੱਲ ਨੂੰ। ਲਿਓ ਜੀ, ਹਰ ਰੋਜ਼ ਕੀ ਤਰ੍ਹਾਂ ਆਪਾਂ ਨੇ ਲਵਾਈ ਗੁਰੂ ਘਰ ਹਾਜ਼ਰੀ। ਜੈ ਹੋ ਮਹਾਰਾਜ ਸੱਚੇ ਪਾਤਸ਼ਾਹ, ਦਸਮ ਪਿਤਾ ਭਲਾ ਕਰੇ ਸਭ ਕਾ। ਆ ਗਿਆ ਜੀ ਆਪਣਾ ਪਿੱਛੇ 855 ਵੀ। ਮਤਲਬ ਆਪਣਾ ਡੇਰਾ ਜੀ ਬਾਹਰ ਖੇਤਾਂ ਮਾ, ਉਸ ਕਰਕੇ ਪਿੰਡ ਤੱਕ ਕਾਫੀ ਟਾਈਮ ਲੱਗ ਜਾ। ਕੁਛ ਫਿਰ ਦੋ ਟਰੈਕਟਰਾਂ ਨੂੰ ਅੱਗੇ ਪਿੱਛੇ ਰਲਾਣੇ ਕੇ ਚੱਕਰ ਮਾ, ਕੱਲਾ ਹੋਆ ਬੰਦਾ ਜਾਈ ਵੀ ਜਹਾ, ਇਹ ਦੋ ਇਕੱਠੇ ਜਾਣੇ ਕੇ ਚੱਕਰ ਮਾ ਥੋੜਾ ਫਿਰ ਰੁਕ ਰੁਕ ਕੇ ਹੀ ਜਾਣਾ ਲਗਾ ਹੈ। ਆ ਗਿਆ 55। ਚਲਾਂ ਜੀ ਅੱਗੇ, ਮਿਲਾਂ ਪੀਰ ਪਾ ਜਾ ਕੇ। ਲਿਓ ਜੀ, ਲਵਾਤੀ ਬਾਬੇ ਪੀਰ ਪਾ ਵੀ ਹਾਜ਼ਰੀ ਆਪਾਂ ਨੇ। ਚੱਲਦੇ ਆਂ, 855 ਕਰਾਂਗੇ ਅੱਗੇ ਹੀ ਆਪਾਂ। ਆਪਾਂ ਚਲਾਂਗੇ ਪਿੱਛੇ ਆਰਾਮ ਤੇ, ਰੱਸੇ ਰੁੱਸੇ ਮੈਂ ਮਾਰ ਲਏ ਹੱਥ। ਪਿੱਛੇ 855 ਖੜਿਆ ਆਪਣਾ। ਸਰਹੰਦ ਪਹੁੰਚ ਗਏ ਵੀਰ ਆਪਾਂ। ਲਿਓ ਜੀ, ਭਿੰਦੇ ਵੀਰ ਵਾਲਾ ਵੀ ਹੋ ਗਿਆ ਟਰੈਕਟਰ, ਆ ਗਿਆ ਪਿੱਛੇ। ਤਿੰਨੇ ਟਰੈਕਟਰ ਇਕੱਠੇ ਹੋ ਗਏ ਅੱਜ ਆਪਣੇ। ਹੋਰ ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ ਵੀਰ?
ਵਧੀਆ ਜੀ, ਤੁਸੀਂ ਸੁਣਾਓ ਜੀ?
ਵਧੀਆ, ਹੋਰ ਠੀਕ ਹੈ? ਲੱਦ ਲਿਆ ਟਰਾਲੀ ਹੈ। ਆਜੋ ਚਾਹ ਛਕੇ ਆ ਵੀਰ। ਪਹੁੰਚ ਗਏ ਬਾਈ ਮਿੱਲ। ਪੂਰਾ ਭਰਿਆ ਵਾ ਹੈ ਨਾ, ਰਸ਼ ਹੈ ਪੂਰਾ। ਬਸ ਜਿਹੜੀ ਲਾਈਨ ਖਾਲੀ ਹੁਆ ਤਕਰੀਬਨ ਉਸੀ ਮਾ ਲੱਗ ਜਾ। ਜੋ ਲਾਈਨ ਖਾਲੀ ਹੋਈ ਲੱਗ ਗਈ ਜੀ ਆਪਣਾ ਛੇਵੀਂ ਲਾਈਨ ਮਾ। ਮੂਹਰੇ ਤੇ ਪੰਜਵਾਂ ਟਰੈਕਟਰ ਹੋਇਓ ਹੈ, ਛੇਵਾਂ, ਸੱਤਵਾਂ, ਤਿੰਨੋਂ ਟਰੈਕਟਰ ਲੱਗ ਗਏ ਆਪਣੇ। ਚਲੋ। ਹੋਰ ਪੰਡਤ ਜੀ, ਠੀਕ ਹੈ? ਹੈਂ? ਮੰਜਾ ਕਸਿਆ ਨਹੀਂ ਯਾਰ ਇਹਦਾ ਬਸ। ਚੱਲ ਵੀ ਤੇ ਫਿਰ।
ਚਲੋ ਜੀ।
ਚੱਲ ਭਾਵੇਂ ਪਿੰਡ ਨੂੰ ਚੱਲੇ ਕਹਿਣਾ।
ਲਿਓ ਜੀ, ਛੱਡ ਆਏ ਤੇ ਟਰਾਲੀ ਆਪਾਂ, ਦੋਏ ਟਰਾਲੀਆਂ ਛੱਡ ਕੇ ਆ ਗਏ। ਨੰਬਰ ਆਵੇਗਾ ਆਪਣਾ ਕੱਲ੍ਹ ਨੂੰ, ਰਸ਼ ਕਾਫੀ ਹੈ। ਪਾਵਾਂਗੇ ਯੂਰੀਆ ਆਪਾਂ ਕਣਕ ਮਾ, ਕੁਛ ਕਣਕ ਬੀਜਣੀ ਹੈ ਅੱਜ ਗੰਨੇ ਵਾਲੀ। ਦੇਖਾਂ ਪਹਿਲਾਂ ਰੇਹ ਲਾਵਾਂ ਝੱਟ, ਫਿਰ ਸ਼ਾਮ ਨੂੰ ਬੀਜਾਂਗੇ ਕਣਕ। ਬੀਜ ਆਪਣਾ ਭਿਓਇਆ ਪਿਆ, ਦਿਖਾਵਾਂ ਤੁਹਾਨੂੰ। ਇਹ ਪਿਆ 2851 ਭਿਓਇਆ ਵਾ ਆਪਣਾ। ਭਿਉਂ ਕੇ ਦੱਬ ਦੇ ਕਰਾਂ, ਇਹ ਥੋੜਾ ਛੇਤੀ ਜੰਮ ਜਾ ਫਿਰ। ਭਰ ਲਿਆ ਜੀ ਪਹਿਲਾ ਸਪਰੈਡਰ ਉਰੀ ਤੇ ਭਰਿਆ ਆਪਾਂ ਨੇ ਧਾਂਗ ਪਤੇ। ਉੱਥੇ ਆਪਣਾ ਯੂਰੀਆ ਉਤਰਿਆ ਵਾ, ਬਾਕੀ ਲੱਦੀ ਵੀ ਟਰਾਲੀ। ਇਹ ਦੇਖੋ, ਫਿਰ ਪਾਵਾਂਗੇ ਟਰਾਲੀ ਮਾ ਤੇ ਖੇਤ ਮਾ ਜਾ ਕੇ। ਚੱਲ ਰਿਹਾ ਬਾਈ ਕੰਮ ਖਾਦ ਵਾਲਾ। ਪਹਿਲਾ ਖਾਦ ਵੀ ਆਪਣੇ ਹੀ ਸੀਗਲ ਪਾਇਆ ਵਾ, ਦੂਆ ਪਾ ਰਹੇ ਆ। ਪੂਰੀ ਲੀਕਾਂ ਨੂੰ ਜਾ ਰਿਹਾ ਪੈਲੀਆਂ ਨੂੰ। ਲਿਓ ਜੀ, ਇੱਕ ਖੇਤ ਮਾ ਪਾਇਆ ਆਪਾਂ, ਇਹ ਪੂਰੇ ਆ ਗਏ ਦੂਏ ਮਾ। ਚੱਕ ਦਾਂਗੇ ਫੱਟੇ। ਹੋਰ ਗੁਰਜੰਟ ਸਿੰਘ, ਠੀਕ ਹੈ?
ਹੋਰ ਦੇ ਪਾ ਰਹੇ ਆ ਜੀ, ਦੱਬ ਰਹੇ ਆ ਕੰਮ ਪੂਰਾ।
ਠੀਕ ਚੱਲ ਰਿਹਾ? ਝੋਲੀ ਚਲਾਣੇ ਤੇ ਤਾਂ ਠੀਕ ਹੈ।
ਹਾਂ ਹਾਂ।
ਹੈਂ?
ਦੋ ਦਿਨ ਇਹ ਨਿਊ ਲਿਆਵਾ ਕੱਢ ਕੇ ਮੈਂ ਚਲੇ।
ਦੋ ਮਸ਼ੀਨਾਂ ਇਕੱਠੀ ਹੋ ਗਈ ਅੱਜ।
ਹੈਂ? ਨਵੀਂ ਮਸ਼ੀਨ ਹੈ, ਉਹ ਪੁਰਾਣਾ ਮਾਡਲ ਹੈ ਆਪਣੇ ਵਾਲੀ।
ਇਹ ਨਵੀਂ ਮਸ਼ੀਨ ਹੈ।
ਇਹ ਟੌਪ ਮਾਡਲ ਹੈ, ਲੰਬੜਦਾਰ ਵਾਲੀ ਮਸ਼ੀਨ ਹੈ।
ਲੰਬੜਦਾਰ ਕੇ ਸੰਦੇ ਸਾਰੇ ਟੌਪ ਹੈ।
ਦੋਏ ਲੰਬੜਦਾਰ ਹੋ ਗਏ।
ਲੰਬੜਦਾਰ ਕੇ ਸਾਰੇ ਸੰਦੇ ਟੌਪ ਹੈ।
ਟੌਪ ਹੈ ਬਾਈ।
ਐਨ।
ਇਹ ਮਖੌਲ ਆਪਣੇ ਨੂੰ ਕਰਿਆ ਜਾ, ਬਗਾਨਾ ਕਰਾਵਾ।
ਮੈਂ ਕਿਹਾ ਗੁੱਸਾ ਕਰ ਰਿਹਾ।
ਇੱਧਰ ਨੂੰ ਘੁਮਾ ਕੈਮਰਾ।
ਹੋਰ ਲੰਬੜਦਾਰ ਠੀਕ ਹੈ?
ਵੀਰ ਆਪਣੇ ਨੂੰ ਕਰਿਆ ਜਾ।
ਹਾਂ, ਹਾਂ।
ਬਗਾਨਾ ਕਰਾ ਲਿਆ ਕੋਈ।
ਨਾ ਮਖੌਲ ਵੀ ਕਿਆ, ਤਾਂ ਪਿਆਰ ਹੈ ਤੇਰੇ ਗੱਲ, ਹੋਰ ਕਿਆ।
ਮੈਂ ਕਿਹਾ ਗੁੱਸਾ ਕਰ ਰਿਹਾ ਫਿਰ।
ਡੈਕ ਵੱਜਾ ਬਈ ਹੈ ਨਾ? ਹੈ ਲੰਬੜਦਾਰ?
ਗੁੱਸਾ ਕਰਤਾ।
ਡੈਕ ਵੱਜਾ ਹੈ ਨਾ?
ਪੂਰਾ ਵੱਜਾ ਦੀਦਾਰ।
ਦੀਦਾਰ ਸੰਧੂ ਚਲਾ ਹੈ।
ਦੋ ਖੇਤ ਨਿਬੜ ਗਏ ਬਾਈ ਇਹ। ਆਪਾਂ ਤੀਏ ਮਾ ਆ ਗਏ। ਇਹ ਸਰੋਂ ਬੀਜੀ ਹੈ ਦੇਖੋ ਆਪਾਂ ਨੇ, ਜਿਹੜੀ ਸਰੋਂ ਬੀਜੀ ਦੀ ਆਪਾਂ ਨੇ। ਇਹ 4-4 ਕਿੱਲਿਆਂ ਕੀ ਪੱਟਾਂ ਆਪਣੀਆਂ ਤਿੰਨ, ਇੱਕ ਪੱਟ ਮਾ ਸਰੋਂ ਬੀਜੀ ਵੀ ਹੈ, ਦੋਵਾਂ ਮਾ ਕਣਕ ਹੈ, ਬਾਕੀ ਤਲੇ ਕਣਕ ਹੈ। ਤਿੰਨ ਖੇਤ ਨਿਬੜ ਗਏ ਜੀ, ਚੌਥੇ ਮਾ ਆ ਗਏ। ਪਹਿਲਾਂ ਵੀ ਸਮਾਨ ਦੇਖ ਟਰੈਕਟਰ ਚੱਲਿਆ ਵਾ ਐਨ। ਚੌਥੇ ਖੇਤ ਮਾ ਆ ਗਏ। 63 ਥੈਲੇ ਲੱਦੇ ਹੋਏ ਤੇ ਟਰਾਲੀ ਮਾ ਹੈ, 63 ਟਰਾਲੀ ਮਾ ਤੇ ਪੰਜ ਘਰਾਂ ਦੇ ਪਾਏ ਤੇ ਆਪਾਂ ਨੇ। 63 ਅਰ 5, 68 ਥੈਲੇ ਹੋ ਗਏ। ਦੇਖੋ ਕਿੰਨੇ ਪਾਵਾਂ, ਕਿੰਨੇ ਬਚਾਂ। ਲਿਓ ਜੀ, 12 ਵਜੇ ਲੱਗੇ ਤੇ ਆਪਾਂ, 4:15 ਹੋ ਗਏ। ਤਕਰੀਬਨ 65-70 ਥੈਲੇ ਕੇ ਕਰੀਬ ਆਪਾਂ ਨੇ ਪਾ ਦੇ, ਬਾਕੀ ਪਾਵਾਂਗੇ ਕੱਲ੍ਹ ਨੂੰ। ਧੋ ਦੇ ਬਈ ਇਹਨੂੰ, ਪਾਊਡਰ ਜਿਹਾ ਬਹੁਤ ਆ, ਕੁਛ ਗਾਰਾ ਵੀ ਹੈ ਖੇਤਾਂ ਮਾੜੇ ਮੋਟੇ ਗਿੱਲੇ ਆ ਜਿਹੜੇ, ਬਹੁਤ ਪਾਊਡਰ ਉੜਿਆ ਰੇਹਾਂ ਦੇ। ਇਹ ਦੇਖੋ ਕਿਤਨਾ ਪਾਊਡਰ ਪਿਆ। ਧੋਆਂ ਜੀ ਟਰੈਕਟਰ। ਲਾ ਦੇ ਜੀ ਧੋ ਕੇ ਟਰੈਕਟਰ ਅੰਦਰ, ਸਵੇਰੇ ਪਾਵਾਂਗੇ ਰੇਹ ਦੁਬਾਰੇ ਫੇਰ ਆਪਾਂ। ਦੇਖਾਂ ਖੇਤ ਕਣਕ ਵਾਲੇ ਦਾ ਕਿਆ ਪ੍ਰੋਗਰਾਮ ਹੈ। ਲਿਓ ਜੀ, ਬੁਲਟ ਧੋਇਆ ਅੱਜ, ਸਾਫ ਸੂਫ ਕਰਿਆ, ਲਾਵਾਂਗੇ ਅੰਦਰ ਫੇਰ ਵੀ ਇਸਨੂੰ। ਇਹ ਵਿਚਾਰਾ ਮਾੜਾ ਮੋਟਾ ਗੇੜਾ ਦੇ ਫਿਰ ਖੜਾ ਦੇ ਇਹਨੂੰ। ਚਲਾਉਂਦੇ ਹੈ ਨਹੀਂ, ਜੋਤ ਚਲਾਈ ਕਰਿਆ ਤੈਨੂੰ। ਜੋਤ ਲੰਘ ਗਿਆ ਆਪਣਾ ਬਾਹਰ। ਅੱਜ ਕੱਢਿਆ ਤਾਂ ਵੀ ਮਿੱਲ ਮੁੱਲ ਮਾ ਲੈ ਜੇ ਕਰਾਂਗੇ, ਫਿਰ ਸਲਾਹ ਬਦਲ ਗਈ। ਇੱਥੇ ਮੋਟਰਸਾਈਕਲ ਖੜਾ ਬਾਹਰ ਹੈ ਵੀ ਕਦੇ ਕੋਈ ਚੋਰੀ ਚੋਰੀ ਹੋ ਜਾਏ। ਲਾਵਾਂ ਜੀ ਅੰਦਰ, ਢੱਕ ਢੁੱਕ ਕੇ ਖੜਾ ਦੇਂਗੇ।
ਦੇਖੋ, ਆਵਾਜ਼ ਚੈੱਕ ਕਰੋ। ਲਾ ਦਿਆ ਜੀ ਅੰਦਰ ਸਾਈਡ ਮਾ। ਰਹਿਮਤ ਰੋਣ ਲੱਗ ਗਈ। ਕਦਰ ਹੋ ਰਿਹਾ ਕਾਕੇ? ਨਹੀਂ ਚਲਾਣਾ ਨਹੀਂ, ਵੀਰਾ ਚਲਾਵੇਗਾ ਬਾਹਰ ਤੇ ਆ ਕੇ। ਇਹ ਰੋਣ ਲੱਗ ਗਈ ਵੀ ਅੰਦਰ ਕਾਹਤੇ ਲਾਇਆ। ਮੂਸੇ ਵਾਲੇ ਕੀ ਫੋਟੋ। ਹਾਂ, ਕਦਰ ਹੋ ਰਿਹਾ? क्या लेना है? ਉਹ ਰਹਿਣ ਦੇ। क्या करना हैगा? चल कोई नहीं, ਕੱਢेंगे फिर, ਸਵੇਰੇ ਕੱਢेंगे, ठीक है? ਚੱਲ ਪਾਪਾ ਦੂਆ ਮੋਟਰਸਾਈਕਲ ਲੈ ਕੇ ਜਾਏਂਗੇ ਖੇਤ ਮਨੂੰ, ਆ ਜਾਓ। ਕਰਦੇ ਜੀ ਖੇਤ ਬਾਹੀ, ਸਵੇਰੇ ਬੀਜेंगे ਸਾਜਰੇ ਕਣਕ ਆਪਾਂ। ਬੀਜ ਆਪਾਂ ਨੇ ਦੱਬਿਆ ਵਾ, ਹਜੇ ਬੀਜ ਫੁੱਲਿਆ ਨਹੀਂ ਤਾਂ, ਨਹੀਂ ਤਾਂ ਭਾਈ ਵੀ ਬੀਜ ਦਿੰਦੇ ਕੁਛ। ਉਹ ਥੱਲੇ ਵਾਲਾ ਕਿੱਲਾ ਥੋੜਾ ਨਰਮ ਹੈ। 2 ਕਿੱਲੇ ਦੋ ਆਪਾਂ ਨੇ ਪਹਿਲਾਂ ਬੀਜ ਦੇ ਦੇਣੇ, ਉਹਨਾਂ ਮੈਂ 550 ਅਰ 3086 ਰਲਾ ਕੇ ਬੀਜੀ ਵੀ ਹੈ। ਇਸਮੇਂ ਬੀਜेंगे ਆਪਾਂ 2851, 50-55 ਕਿਲੋ ਪਾਵੇਂਗੇ ਬੀਜ ਕਿੱਲੇ ਦਾ। 2851 ਦਾ ਬੀਜ ਵੱਧ ਪਵਾ ਜੀ ਥੋੜਾ। ਬਾਕੀ ਨੇ 2 ਕਿੱਲੇ ਵੱਢ ਰਹੀ ਹੈ ਲੇਬਰ, ਕਿੱਲਾ ਤਕਰੀਬਨ ਲਾ ਦੇਣੇ, ਜਿਹੜਾ ਕਿੱਲਾ ਰਹਿ ਗਿਆ। 6 ਕਿੱਲੇ ਉਰੇ ਆਪਣੇ ਸਮੁੰਦਰ ਪਾ। ਇੱਧਰ ਦੇਖੋ ਜੀ ਕਿਆ ਸਿਸਟਮ ਰਹਾ, ਜੌਂ ਬੀਜਾਂ, ਕਣਕ ਬੀਜਾਂ, ਜਿਸ ਤਰ੍ਹਾਂ ਵੀ ਰਹੇਗਾ। ਪਾਣੀ ਲਾ ਦਿਆ ਜੀ ਬੀਜ ਨੂੰ, ਦੱਬਦਾ ਚੰਗੀ ਤਰ੍ਹਾਂ। ਕਣਕ ਆ, ਸਵੇਰੇ ਬੀਜेंगे ਕਣਕ ਆਪਾਂ। ਇਹ ਦੱਬਦੇ ਐਨ ਜਿਸ ਤਰ੍ਹਾਂ ਜੀਰੀ ਕੀ ਪੌਦ ਦੱਬੇ ਕਰਾਂ ਉਸ ਤਰ੍ਹਾਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਅੱਜ ਕੀ ਵੀਡੀਓ ਦੇਖਣੇ ਵਾਸਤੇ। ਮਿਲਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।